ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ ਔਰ ਮੇਰੇ ਨਾਲ ਡਾਕਟਰ ਵਿਭਾ ਸਰਾਂ ਵੀ ਮੌਜੂਦ ਨੇ। ਤੁਹਾਡਾ Dr.Gursher Vlogs ਦੇ ਵਿੱਚ ਆਪਾਂ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਖਿਲਾਉਣ ਜਾ ਰਹੇ ਹਾਂ ਅਲਸੀ ਦੀਆਂ ਪਿੰਨੀਆਂ, ਜਿਹੜਾ ਕਿ ਲੱਕ ਦਰਦ ਹੋਣ, ਗੋਡੇ ਦਰਦ ਹੋਵੇ ਜਾਂ ਫਿਰ ਸਰਦੀਆਂ ਦੇ ਵਿੱਚ ਜਿਵੇਂ ਸਾਹ ਦੀ ਬਿਮਾਰੀ ਆ ਜਾਂਦੀ ਹੈ, ਉਸ ਤੋਂ ਤੁਹਾਨੂੰ ਆਰਾਮ ਦਵਾਏਗੀ। ਸੋ ਪਿੰਨੀਆਂ ਕਿਵੇਂ ਬਣਾਉਣੀਆਂ ਨੇ, ਆਪਾਂ ਆਪਣੇ ਘਰ ਦੀ ਰਸੋਈ ਦੇ ਵਿੱਚ ਮੌਜੂਦ ਹਾਂ ਔਰ ਇਹ ਪਿੰਨੀਆਂ ਡਾਕਟਰ ਵਿਭਾ ਸਰਾਂ ਤੁਹਾਨੂੰ ਬਣਾ ਕੇ ਦਿਖਾਉਣਗੇ, ਕਿਉਂਕਿ ਇਹੀ ਪਿੰਨੀਆਂ ਅਸੀਂ ਹਰ ਸਰਦੀਆਂ ਬਣਾਉਂਦੇ ਹਾਂ। ਸੋ ਆਓ ਸਮੇਂ ਨੂੰ ਨਾ ਬਰਬਾਦ ਕਰਦੇ ਹੋਏ ਸ਼ੁਰੂ ਕਰੀਏ ਅੱਜ ਦੀ ਵੀਡੀਓ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ, ਅੱਜ ਮੈਂ ਤੁਹਾਨੂੰ ਅਲਸੀ ਦੀਆਂ ਪਿੰਨੀਆਂ ਬਣਾ ਕੇ ਦਿਖਾਉਂਦੀ ਹਾਂ। ਸੋ ਸਭ ਤੋਂ ਪਹਿਲਾਂ ਸਟਾਰਟ ਕਰਦੇ ਹਾਂ ਆਪਾਂ ਜੋ ਸਮਾਨ ਲਿੱਤਾ। ਇਹ ਹੈ ਆਰਗੈਨਿਕ ਸ਼ੱਕਰ, ਇਹ ਹੈ ਕੋਕੋਨਟ ਦਾ ਬੁਰਾਦਾ, ਮਖਾਣੇ, ਸਭ ਤੋਂ ਮੇਨ ਚੀਜ਼ ਆਪਣੀ ਅਲਸੀ, ਦੇਸੀ ਘਿਓ ਘਰ ਦਾ, ਥੋੜ੍ਹੇ ਜਿਹੇ ਓਟਸ, ਦਾਲਚੀਨੀ, ਕਾਲੀ ਮਿਰਚ ਤੇ ਬਦਾਮ।
ਇੱਕ ਵਾਰ ਦੁਬਾਰਾ ਦੱਸ ਦਿਓ, ਥੋੜੀ ਜਿਹੀ ਵੀਡੀਓ ਬਲਰ ਹੋ ਗਈ ਸੀ, ਇੱਕ ਵਾਰੀ ਦੁਬਾਰਾ ਦੱਸਿਓ। ਹਾਂਜੀ, ਇੱਕ ਮਿੰਟ।
ਆਹ ਹੈਗੀ ਆਰਗੈਨਿਕ ਸ਼ੱਕਰ, ਇਹ ਹੈਗਾ ਕੋਕੋਨਟ ਦਾ ਬੁਰਾਦਾ, ਮਤਲਬ ਖੁੱਪੇ ਦਾ ਬੁਰਾਦਾ।
ਸ਼ੱਕਰ। ਠੀਕ ਹੈ ਜੀ।
ਇਹ ਹੈਗੀ ਅਲਸੀ ਜੋ ਮੇਨ ਚੀਜ਼ ਹੈ ਆਪਣੀ।
ਠੀਕ ਹੈ ਜੀ।
ਆਹ ਹੈਗੀ ਹੈ ਮਖਾਣੇ।
ਠੀਕ ਹੈ ਜੀ।
ਇਹ ਘਰ ਦਾ ਆਪਣਾ ਦੇਸੀ ਘਿਓ।
ਠੀਕ ਹੈ ਜੀ।
ਆਹ ਬਦਾਮ।
ਠੀਕ ਹੈ ਜੀ।
ਇਹ ਓਟਸ।
ਠੀਕ ਹੈ ਜੀ।
ਇਹ ਕਾਲੀ ਮਿਰਚ।
ਠੀਕ ਹੈ ਜੀ।
ਔਰ ਇਹ ਦਾਲਚੀਨੀ।
ਠੀਕ ਹੈ ਜੀ। ਹੁਣ ਜੀ ਦੱਸੋ, ਹੁਣ ਪ੍ਰੋਸੈਸ ਕੀ ਹੋਏਗਾ, ਕਿਵੇਂ ਬਣਾਵਾਂਗੇ ਸਭ ਤੋਂ ਪਹਿਲਾਂ?
ਆਪਾਂ ਸਭ ਤੋਂ ਪਹਿਲਾਂ ਅਲਸੀ ਨਾਲ ਸਟਾਰਟ ਕਰਦੇ ਹਾਂ। ਅਲਸੀ ਨੂੰ ਰੋਸਟ ਕਰਾਂਗੇ, ਆਓ ਦਿਖਾਉਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਪੈਨ ਨੂੰ ਪ੍ਰੀ ਹੀਟ ਕੀਤਾ ਥੋੜੀ ਦੇਰ ਲਈ ਔਰ ਫਿਰ ਉਸ ਤੋਂ ਬਾਅਦ ਗੈਸ ਨੂੰ ਸਿਮ ਕਰਤਾ। ਹੁਣ ਆਪਾਂ ਲਵਾਂਗੇ ਸਭ ਤੋਂ ਮੇਨ ਚੀਜ਼ ਆਪਣੀ ਅਲਸੀ। ਇਹ ਆਪਾਂ ਇਹਦੇ ਵਿੱਚ ਪਾ ਕੇ ਇਹਨੂੰ, ਮੈਂ ਇੱਕ ਵੱਡਾ ਕੱਪ ਲਿੱਤਾ, ਇਹ ਆਪਾਂ ਇਹਨੂੰ ਰੋਸਟ ਕਰਾਂਗੇ। ਚੰਗੀ ਤਰ੍ਹਾਂ ਇਹਨੂੰ ਰੋਸਟ ਕਰਨਾ ਹੈ ਸਿਮ ਤੇ। ਮਿਨੀਮਮ 10 ਮਿੰਟਸ ਲਈ ਇਹਨੂੰ ਰੋਸਟ ਕਰਨਾ ਹੁੰਦਾ, ਕਿਉਂਕਿ ਇਹਦੇ ਸੀਡਸ ਜਿਹੜੇ ਹੁੰਦੇ ਆ ਅੰਦਰ ਤੱਕ ਰੋਸਟ ਹੋਣੇ ਚਾਹੀਦੇ ਆ। ਇਹ ਟਾਈਮ ਲੈਂਦੇ ਆ ਥੋੜਾ ਜਿਹਾ ਰੋਸਟ ਕਰਨ ਲਈ। ਆਪਾਂ ਟਾਈਮ ਦੇਖ ਕੇ ਪੂਰਾ 10 ਮਿੰਟ ਲਈ ਇਹਨੂੰ ਰੋਸਟ ਕਰਨਾ।
ਆ ਦੇਖੋ, ਇਹ ਹੁਣ ਚਟਕ ਚਟਕ ਕਰਨ ਲੱਗ ਗਈ। ਜਦੋਂ ਇੱਦਾਂ ਦੀ ਆਵਾਜ਼ ਆਉਣ ਲੱਗ ਜਾਏ, ਇਹਦਾ ਮਤਲਬ ਆਪਣੀ ਅਲਸੀ ਜੋ ਹੈ ਉਹ ਚੰਗੀ ਤਰ੍ਹਾਂ ਰੋਸਟ ਹੋ ਚੁੱਕੀ ਹੈ। ਇਹ ਆਲਮੋਸਟ 10 ਮਿੰਟਸ ਲੈ ਲੈਂਦੀ ਹੈ ਆਪਣੇ, ਔਰ ਇਹਦਾ ਕਲਰ ਵੀ ਚੇਂਜ ਹੋ ਗਿਆ ਹੈ। ਜੇ ਇਹ ਪ੍ਰੋਪਰਲੀ ਰੋਸਟ ਨਹੀਂ ਹੋਏਗੀ, ਫਿਰ ਇਹ ਕੱਚਾਪਨ ਜਿਹਾ ਰਹੇਗਾ ਔਰ ਇਹ ਆਪਣੇ ਲਈ ਵਧੀਆ ਨਹੀਂ ਹੁੰਦਾ। ਇਹ ਹੁਣ ਪ੍ਰੋਪਰਲੀ ਰੋਸਟ ਹੋ ਚੁੱਕੀ ਹੈ, ਬਹੁਤ ਸੋਹਣਾ ਰੰਗ ਆ ਗਿਆ, ਖੁਸ਼ਬੂ ਵੀ ਬਹੁਤ ਸੋਹਣੀ ਆ ਰਹੀ ਹੈ। ਹੁਣ ਆਪਾਂ ਇਹਨੂੰ ਇੱਕ ਪੈਨ 'ਚ ਕੱਢਾਂਗੇ। ਪਲਾਸਟਿਕ ਦਾ ਪੈਨ ਨਹੀਂ ਲੈਣਾ ਆਪਾਂ ਇਹਨੂੰ, ਕੋਈ ਵੀ ਤਰ੍ਹਾਂ ਦਾ ਆਪਾਂ ਗਲਾਸ ਦਾ ਪੈਨ ਲੈ ਸਕਦੇ ਹਾਂ ਜਾਂ ਫਿਰ ਸਟੀਲ ਦਾ ਪੈਨ ਲੈਣਾ। ਇਹਦੇ ਵਿੱਚ ਆਪਾਂ ਇਹਨੂੰ ਕੱਢ।
ਹੁਣ ਜੀ ਨੈਕਸਟ ਸਟੈਪ ਕੀ ਹੋਏਗਾ?
ਨੈਕਸਟ ਸਟੈਪ ਹੈ ਕਿ ਆਪਾਂ ਹੁਣ ਉਸੇ ਪੈਨ ਨੂੰ ਵਾਪਸ ਲਵਾਂਗੇ ਇੱਥੇ।
ਠੀਕ ਹੈ ਜੀ।
ਆਪਾਂ ਲਵਾਂਗੇ ਆਲਮੋਸਟ ਇੱਕ ਸਪੂਨ ਜਿੰਨਾ, ਇੱਕ ਵੱਡੇ ਸਪੂਨ ਜਿੰਨਾ ਦੇਸੀ ਘਿਓ। ਇਹਦੇ ਵਿੱਚ ਆਪਾਂ ਸਾਰੇ ਬਦਾਮ, ਹੁਣ ਆਪਾਂ ਪਾਤਾ ਘਿਓ ਦੇ ਵਿੱਚ ਬਦਾਮ। ਬਦਾਮ ਨੂੰ ਆਪਾਂ ਥੋੜਾ ਜਿਹਾ ਸਿਰਫ ਇਹਦੇ ਨਾਲ ਇੱਕ ਵਾਰੀ ਭੁੰਨ ਲਾਂਗੇ। ਨਾਲ ਹੀ ਆਪਾਂ ਪਾ ਦਾਂਗੇ ਥੋੜੇ ਜਿਹੇ ਓਟਸ। ਇਹ ਸਿਰਫ ਕਰੰਚ ਲਈ ਹੈਗੇ ਆ, ਨਾਲ ਆਪਣਾ ਥੋੜੀ ਜਿਹੀ ਸਵੀਟਨਿੰਗ ਹੋ ਜਾਂਦੀ ਹੈ ਔਰ ਜੇ ਕੋਈ ਖਾ ਰਿਹਾ ਤਾਂ ਉਹਦਾ ਢਿੱਡ ਵੀ ਭਰੇਗਾ ਔਰ ਨਾਲੇ ਸੋਰਸ ਹੈ ਬਹੁਤ ਵੱਡਾ ਫਾਈਬਰ ਦਾ। ਔਰ ਬਦਾਮ ਦੇ ਤਾਂ ਤੁਹਾਨੂੰ ਸਾਰੇ ਜਿੰਨੇ ਇਹਦੇ ਫਾਇਦੇ ਆ ਉਹ ਸਾਰਿਆਂ ਨੂੰ ਪਤਾ ਹੀ ਹੈ। ਇਹਨਾਂ ਨੂੰ ਇੱਕ ਥੋੜਾ ਜਿਹਾ ਆਪਾਂ ਹੀਟ ਅਪ ਕਰ ਲਾਂਗੇ, ਇਹਦੇ ਵਿੱਚ ਥੋੜਾ ਜਿਹਾ ਰੋਸਟ ਕਰ ਲਾਂਗੇ। ਆ ਦੇਖੋ, ਇਹ ਬਹੁਤ ਸੋਹਣੀ ਤਰ੍ਹਾਂ ਹੁਣ ਰੋਸਟ ਹੋ ਗਏ। ਆਪਾਂ ਬਸ ਇਹਨਾਂ ਨੂੰ ਬਹੁਤ ਜ਼ਿਆਦਾ ਰੋਸਟ ਨਹੀਂ ਕਰਾਂਗੇ ਤਾਂ ਕਿ ਵੀ ਇਹਦਾ ਕਲਰ ਬਲੈਕ ਨਾ ਹੋ ਜੇ। ਸਿਮ ਤੇ ਆਪਾਂ ਰੋਸਟ ਕਰ ਰਹੇ ਹਾਂ ਇਹਨਾਂ ਨੂੰ ਘਿਓ ਦੇ ਵਿੱਚ, ਇੱਕ ਚਮਚ ਘਿਓ ਦੇ ਵਿੱਚ ਬਸ। ਹੁਣ ਆਪਾਂ ਇਹਨਾਂ ਨੂੰ ਇੱਕ ਬਾਉਲ ਦੇ ਵਿੱਚ ਕੱਢ ਲਾਂਗੇ। ਥੋੜਾ ਜਿਹਾ ਘਿਓ ਬਚਾ ਦਾਂਗੇ ਤਾਂ ਕਿ ਇਹਦੇ ਵਿੱਚ ਆਪਾਂ ਜਿਹੜੀ ਨੈਕਸਟ ਚੀਜ਼ ਹੈ ਆਪਣੀ ਮਖਾਣੇ, ਉਹ ਰੋਸਟ ਕਰ ਸਕੀਏ। ਹੁਣ ਇਸ ਬਚੇ ਹੋਏ ਘਿਓ ਦੇ ਵਿੱਚ ਆਪਾਂ ਮਖਾਣੇ ਪਾ ਦੇਣੇ ਆ ਔਰ ਇਹ ਮਖਾਣੇ ਕੀ ਕਰਨਗੇ, ਪੂਰੀ ਕੜਾਈ ਦਾ ਜਿੰਨਾ ਘਿਓ ਬਚਿਆ ਹੋਇਆ ਉਹ ਸਾਰਾ ਅਬਜ਼ੌਰਬ ਕਰ ਲੈਣਗੇ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਇੱਕ ਵਾਰੀ ਰੋਸਟ ਕਰ ਲਾਂਗੇ। ਬਹੁਤ ਸੋਹਣੀ ਤਰ੍ਹਾਂ ਰੋਸਟ ਹੋ ਜਾਣਾ, ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ। ਹੁਣ ਇਹ ਦੇਖੋ, ਇਹਦਾ ਕਲਰ ਵੀ ਚੇਂਜ ਹੋ ਰਿਹਾ, ਥੋੜਾ ਥੋੜਾ ਬਰਾਊਨ ਹੋ ਰਿਹਾ, ਰੋਸਟ ਹੋ ਰਿਹਾ। ਸਾਰਾ ਘਿਓ ਇਹਨੇ ਪੂਰਾ ਅਬਜ਼ੌਰਬ ਕਰ ਲਿਆ ਚੰਗੀ ਤਰ੍ਹਾਂ।
ਕਿਉਂਕਿ ਮਖਾਣੇ ਸੋਰਸ ਹੈ ਬਹੁਤ ਵੱਡਾ ਕੈਲਸ਼ੀਅਮ ਦਾ ਔਰ ਫਾਈਬਰ ਦਾ। ਇਸ ਕਰਕੇ ਹਰ ਇੱਕ ਪੰਜੀਰੀ, ਹਰ ਇੱਕ ਆਪਾਂ ਜਿਹੜੀ ਪਿੰਨੀ ਬਣਾਉਂਦੇ ਆ, ਉਸ 'ਚ ਇਹ ਜ਼ਰੂਰ ਯੂਜ਼ ਕਰਦੇ ਹਾਂ, ਕਿਉਂਕਿ ਆਪਣੇ ਪੇਰੈਂਟਸ ਨੇ ਖਾਣੇ ਹੁੰਦੇ, ਜਿੰਨੇ ਵੀ ਬਜ਼ੁਰਗ ਲੋਕ ਇਹਨੂੰ ਖਾਂਦੇ ਆ, ਉਹ ਸਾਰਿਆਂ ਦੇ ਲਈ, ਉਹਨਾਂ ਦੇ ਜੋੜਾਂ ਲਈ, ਕੈਲਸ਼ੀਅਮ ਲਈ ਇਹ ਸਭ ਬਹੁਤ ਜ਼ਰੂਰੀ ਹੈ। ਆਪਾਂ ਕੈਲਸ਼ੀਅਮ ਦੀ ਗੱਲ ਬਾਰ-ਬਾਰ ਕਰਦੇ ਹਾਂ, ਬਟ ਵਿਟਾਮਿਨ D3 ਜੋ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ, ਉਹ ਆਪਾਂ ਭੁੱਲ ਜਾਂਦੇ ਹਾਂ। ਕੈਲਸ਼ੀਅਮ ਦਾ ਇਹਦੇ ਥਰੂ ਪੂਰਾ ਹੋ ਜਾਏਗਾ, ਲੇਕਿਨ ਆਪਾਂ ਵਿਟਾਮਿਨ D3 ਦੀ ਗੱਲ ਕਰਦੇ ਹਾਂ ਤਾਂ ਸਵੇਰੇ 10 ਮਿੰਟ ਜਿਹੜੀ ਠੰਡੀ ਠੰਡੀ ਧੁੱਪ ਹੁੰਦੀ ਹੈ, ਉਹ ਜ਼ਰੂਰ ਤੁਸੀਂ ਸਨਲਾਈਟ ਦੇ ਥੱਲੇ ਬੈਠ ਕੇ ਆਪਣੇ ਵਿਟਾਮਿਨ D3 ਨੂੰ ਪੂਰਾ ਕਰੋ, ਬਜਾਏ ਕਿ ਆਪਾਂ ਨੂੰ ਕੋਈ ਕੈਲਸ਼ੀਅਮ ਦੀ ਜਾਂ ਵਿਟਾਮਿਨ D3 ਦੀ ਮੈਡੀਸਿਨਸ ਲੈਣੀ ਪੈਣ। ਆਪਾਂ ਇਸ ਤਰ੍ਹਾਂ ਆਪਣਾ ਕੈਲਸ਼ੀਅਮ ਔਰ ਵਿਟਾਮਿਨ D ਪੂਰਾ ਵੀ ਕਰ ਸਕਦੇ ਹਾਂ। ਹੁਣ ਇਹਨੂੰ ਆਪਾਂ ਕੱਢ ਲਿਆ ਇਹਦੇ ਵਿੱਚ, ਜਿੱਥੇ ਆਪਾਂ ਸਾਰੇ ਆਪਣੇ ਪਹਿਲਾਂ ਵਾਲੇ ਰੋਸਟਡ ਚੀਜ਼ਾਂ ਕੱਢੀਆਂ ਹੋਈਆਂ। ਹੁਣ ਆਪਣੇ ਕੋਲ ਦੋ ਬਾਉਲਸ ਰੈਡੀ ਹੋ ਗਏ, ਇੱਕ ਹੋ ਗਿਆ ਇਸ ਵਾਲਾ, ਇੱਕ ਹੋ ਗਿਆ। ਸਭ ਤੋਂ ਪਹਿਲਾਂ ਆਪਾਂ ਅਲਸੀ ਵਾਲੇ ਬਾਉਲ ਨੂੰ ਲਵਾਂਗੇ ਔਰ ਇਹਨੂੰ ਆਪਾਂ ਪੀਸ ਲਾਂਗੇ ਪਾਊਡਰ 'ਚ। ਆਪਾਂ ਇਹਨੂੰ ਹੁਣ ਗ੍ਰਾਈਂਡ ਕਰਨ ਲੱਗੇ ਹਾਂ। ਚਲੋ ਆਪਾਂ ਚੈੱਕ ਕਰ ਲੈਂਦੇ ਹਾਂ ਇੱਕ ਵਾਰੀ। ਆ ਦੇਖੋ, ਇਹ ਬਹੁਤ ਸੋਹਣਾ ਪਾਊਡਰ ਜਿਹਦੀ ਬਹੁਤ ਵਧੀਆ ਖੁਸ਼ਬੂ ਆ ਰਹੀ ਹੈ। ਇਸ ਤਰ੍ਹਾਂ ਇਹ ਪਾਊਡਰ ਬਣ ਗਿਆ। ਇਸ ਜਾਰ ਦੇ ਵਿੱਚ ਪਾ ਲਾਂਗੇ, ਇਸ ਬਾਉਲ ਦੇ ਵਿੱਚ ਪਾ ਲੈਂਦੇ ਹਾਂ ਇਸ ਪਾਊਡਰ ਨੂੰ। ਆਹ ਡਰਾਈ ਫਰੂਟ ਵਾਲਾ ਜਿਹੜਾ ਆਪਾਂ ਸਾਰਾ ਰੋਸਟ ਕਰਕੇ ਰੱਖਿਆ ਸੀ, ਹੁਣ ਆਪਾਂ ਇਹਦੇ ਵਿੱਚ ਇਸੇ ਜਾਰ ਦੇ ਵਿੱਚ ਪਾ ਦਾਂਗੇ। ਇਹਦੇ ਨਾਲ ਹੀ ਆਪਾਂ ਥੋੜੀ ਜਿਹੀ ਦਾਲਚੀਨੀ, ਇਹਦੇ ਨਾਲ ਹੀ ਆਪਾਂ ਦੋ ਇਲਾਇਚੀ, ਹਰੀ ਵਾਲੀ ਇਲਾਇਚੀ ਸਿਰਫ ਫਲੇਵਰ ਲਈ ਆਪਾਂ ਉਹ ਵੀ ਵਿੱਚ ਪਾ ਲੈਂਦੇ ਹਾਂ। ਬਹੁਤ ਜ਼ਿਆਦਾ ਨਹੀਂ ਪਾਉਣੀ, ਥੋੜੀ ਜਿਹੀ ਪਾ ਕੇ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਨਾ। ਇਹ ਆਪਾਂ ਹੁਣ ਇਹਨੂੰ ਗ੍ਰਾਈਂਡ ਕਰਨ ਲੱਗੇ ਹਾਂ। ਥੋੜ੍ਹਾ ਜਿਹਾ ਗ੍ਰਾਈਂਡ ਕਰਨਾ ਹੈ, ਥੋੜ੍ਹਾ ਜਿਹਾ ਬੰਦ ਕਰਨਾ, ਗ੍ਰਾਈਂਡ ਕਰਨਾ ਹੈ, ਬੰਦ ਕਰਨਾ, ਇਸ ਤਰ੍ਹਾਂ ਕਰਕੇ, ਤਾਂ ਕਿ ਇਹ ਥੋੜ੍ਹਾ ਜਿਹਾ ਕਰੰਚ ਜਿਹਾ ਰਹੇ ਇਹਦੇ ਅੰਦਰ, ਜਿਸ ਤਰ੍ਹਾਂ ਇਹ ਇਸ ਤਰ੍ਹਾਂ ਕੋਰਸ ਜਿਹਾ, ਬਿਲਕੁਲ ਇੱਕਦਮ ਪਾਊਡਰ ਨਹੀਂ ਬਣਾਵਾਂਗੇ। ਇਹ ਹੁਣ ਆਪਣਾ ਜਿਹੜੇ ਬਜ਼ੁਰਗ ਹੁੰਦੇ ਆ, ਉਹਨਾਂ ਤੋਂ ਕਈ ਵਾਰੀ ਚਿਊ ਨਹੀਂ ਹੁੰਦਾ ਡਰਾਈ ਫਰੂਟ, ਇਸ ਕਰਕੇ ਆਪਾਂ ਇਸ ਨੂੰ ਪਾ ਦਿੰਦੇ।
ਆ ਸਾਰੀ ਚੀਜ਼ ਆਪਾਂ ਮਿਕਸ ਕਰ ਦਾਂਗੇ। ਜਿੰਨਾ ਡਰਾਈ ਫਰੂਟ ਹੈ, ਦਾਲਚੀਨੀ, ਸਭ ਮਿਕਸ ਹੋ ਗਿਆ ਵਿੱਚ। ਇਹਨਾਂ ਨੂੰ ਇਕੱਠੇ ਆਪਾਂ ਮਿਕਸ ਕਰ ਦਾਂਗੇ। ਹੁਣ ਆਪਾਂ ਇੱਕ ਚੀਜ਼ ਹੋਰ ਰੋਸਟ ਕਰਨੀ ਹੈ, ਜਿਹਨੂੰ ਆ ਕੋਕੋਨਟ ਪਾਊਡਰ, ਜਿਹਨੂੰ ਆਪਾਂ ਖੋਪੇ ਦਾ ਬੁਰਾਦਾ ਕਹਿੰਦੇ ਆ, ਇਹਨੂੰ ਆਪਾਂ ਰੋਸਟ ਕਰਾਂਗੇ ਇਹਦੇ ਵਿੱਚ। ਬਹੁਤ ਰਿਚ ਸੋਰਸ ਹੈ ਫਾਈਬਰ ਦਾ, ਆਇਲ ਦਾ, ਔਰ ਇਹਦੇ ਨਾਲ ਇੱਕ ਫਲੇਵਰ ਆ ਜਾਂਦਾ, ਖਾਣ 'ਚ ਵਧੀਆ ਲੱਗਦਾ, ਔਰ ਇਹ ਹੇਅਰ ਲਈ, ਸਕਿਨ ਲਈ ਬਹੁਤ ਵਧੀਆ ਆਪਣੇ। ਇਹਨੂੰ ਉਨੀ ਦੇਰ ਸਿਰਫ ਰੋਸਟ ਕਰਾਂਗੇ ਜਦ ਤੱਕ ਇਹ ਪੂਰਾ ਮਤਲਬ ਲਾਈਟ ਜਿਹਾ ਬਰਾਊਨ ਕਲਰ ਇਹਦੇ ਵਿੱਚ ਆ ਜਾਏਗਾ। ਜਦੋਂ ਲਾਈਟ ਜਿਹਾ ਬਰਾਊਨ ਕਲਰ ਆ ਗਿਆ, ਆਪਾਂ ਬੰਦ ਕਰ ਦਾਂਗੇ। ਇਹ ਹੁਣ ਹਲਕਾ ਜਿਹਾ ਕਲਰ ਚੇਂਜ ਕਰਨ ਲੱਗ ਗਿਆ, ਬਰਾਊਨ ਜਿਹਾ ਕਲਰ ਜਦ ਤੁਹਾਨੂੰ ਦਿਸਦਾ ਹੋਊਗਾ, ਰੈੱਡ ਰੈੱਡ ਜਾਂ ਬਰਾਊਨ ਜਿਹਾ ਕਲਰ ਇਸ 'ਚ ਆ ਗਿਆ, ਇਹਦਾ ਮਤਲਬ ਇਹ ਰੋਸਟ ਹੋ ਗਿਆ ਚੰਗੀ ਤਰ੍ਹਾਂ। ਇਹਦਾ ਆਇਲ ਕੰਟੈਂਟ ਵੀ ਹੁਣ ਬਾਹਰ ਆ ਗਿਆ, ਇਹ ਪੂਰੀ ਤਰ੍ਹਾਂ ਮੋਇਸਟ ਹੋ ਚੁੱਕਿਆ। ਇਹ ਹੁਣ ਚੰਗੀ ਤਰ੍ਹਾਂ ਰੋਸਟ ਹੋ ਗਿਆ। ਕਲਰ ਦੇਖੋ ਤੁਸੀਂ ਚੇਂਜ ਹੋ ਗਿਆ, ਬਰਾਊਨ ਕਲਰ ਬਣ ਗਿਆ। ਹੁਣ ਇਸ ਪੁਆਇੰਟ ਤੇ ਆਪਾਂ ਇਹਨੂੰ ਇੱਕ ਪਰਾਤ ਦੇ ਵਿੱਚ ਸ਼ਿਫਟ ਕਰ ਦਾਂਗੇ। ਪੁਆਇੰਟ ਤੇ ਆਪਾਂ ਇਹਨੂੰ ਸ਼ਿਫਟ ਕਰਨ ਲੱਗੇ ਹਾਂ ਪਰਾਤ ਦੇ ਅੰਦਰ। ਦੇਖੋ, ਇਹ ਰੋਸਟਡ ਕੋਕੋਨਟ ਹੈ ਆਪਣਾ, ਔਰ ਜੋ ਸਾਰਾ ਕੁਝ ਆਪਾਂ ਮਿਕਸ ਕੀਤਾ ਸੀ ਉਦੋਂ ਮਿਕਸੀ 'ਚ, ਉਹ ਹੁਣ ਆਪਾਂ ਹੌਲੀ ਹੌਲੀ ਇਹਦੇ ਵਿੱਚ ਟ੍ਰਾਂਸਫਰ ਕਰ ਦਾਂਗੇ, ਇਹਦੇ ਵਿੱਚ ਪਾ ਦਾਂਗੇ, ਕਿਉਂਕਿ ਇਹ ਸਾਰਾ ਕੁਝ ਬਹੁਤ ਗਰਮ ਹੈ, ਬਹੁਤ ਹੀ ਜ਼ਿਆਦਾ ਇਸ ਟਾਈਮ। ਇਹਦੇ ਨਾਲ ਹੀ ਆਪਾਂ ਗਰਮ ਗਰਮ ਦੇ ਵਿੱਚ ਹੀ ਸ਼ੱਕਰ ਪਾ ਦਾਂਗੇ। ਇਹ ਆਰਗੈਨਿਕ ਸ਼ੱਕਰ ਹੈ, ਬਿਲਕੁਲ ਹਾਰਮਫੁਲ ਨਹੀਂ ਹੈ। ਬੱਚਿਆਂ ਨੂੰ ਵੀ ਔਰ ਬਜ਼ੁਰਗਾਂ ਨੂੰ ਵੀ ਤੁਸੀਂ ਆਰਾਮ ਨਾਲ ਇਹ ਖਵਾ ਸਕਦੇ ਹੋ। ਡਾਇਬੀਟਿਕ ਪੇਸ਼ੈਂਟ ਹੈ, ਥੋੜ੍ਹੀ ਜਿਹੀ ਘੱਟ ਪਾ ਲਿਓ, ਅਦਰਵਾਈਜ਼ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਇਹਨੂੰ ਬਾਈਂਡ ਕਰਨ ਲਈ ਚੰਗੀ ਤਰ੍ਹਾਂ ਪਾ ਸਕਦੇ ਹੋ। ਹੁਣ ਆਪਾਂ ਇਹਨੂੰ ਸਾਰੇ ਨੂੰ ਮਿਕਸ ਕਰ ਲਿਆ ਹੈ ਨਾ, ਲੇਕਿਨ ਇਹਨੂੰ ਹੁਣ ਬਾਈਂਡ ਕਰਨ ਲਈ ਆਪਾਂ ਨੂੰ ਥੋੜ੍ਹੇ ਜਿਹੇ ਦੇਸੀ ਘਿਓ ਦੀ ਲੋੜ ਪਏਗੀ। ਇਸ ਪੁਆਇੰਟ ਤੇ ਮੈਂ ਥੋੜ੍ਹਾ ਜਿਹਾ ਕਾਲੀ ਮਿਰਚ ਐਡ ਕਰਨ ਲੱਗੀ ਹਾਂ, ਜੋ ਕਿ ਆਪਣੇ ਰੈਸਪੀਰੇਟਰੀ ਸਿਸਟਮ ਲਈ, ਸਾਹ ਲੈਣ ਦੀ ਕੋਈ ਬਿਮਾਰੀ ਹੋਏ, ਆਪਣੀ ਇਮਿਊਨਿਟੀ ਲਈ, ਇਹ ਸਾਰੇ ਲਈ ਬਹੁਤ ਵਧੀਆ ਹੁੰਦੀ ਹੈ। ਕਾਲੀ ਮਿਰਚ ਤੁਸੀਂ ਅਜਵਾਇਨ ਵੀ ਯੂਜ਼ ਕਰ ਸਕਦੇ ਹੋ ਜੇ ਤੁਸੀਂ ਲਾਈਕ ਕਰਦੇ ਹੋ। ਹੁਣ ਇਸ ਪੁਆਇੰਟ ਤੇ ਬਾਈਂਡ ਕਰਨ ਲਈ ਆਪਾਂ ਦੇਸੀ ਘਿਓ ਗਰਮ ਕਰਾਂਗੇ ਇਸੇ ਪੈਨ ਦੇ ਵਿੱਚ। ਦੇਸੀ ਘਿਓ ਨੂੰ ਹੀਟ ਨਹੀਂ ਕਰਨਾ, ਪੂਰਾ ਜਲਾਣਾ ਨਹੀਂ ਹੈ, ਬਸ ਸਿਰਫ ਆਪਾਂ ਇੱਕ ਵਾਰੀ ਇਹਨੂੰ ਗਰਮ ਕਰਨਾ ਬਾਈਂਡ ਕਰਨ ਲਈ। 4 ਚਮਚ ਆਪਾਂ ਦੇਸੀ ਘਿਓ ਪਾ ਕੇ ਇਹਨੂੰ ਗਰਮ ਕਰ ਲਿਆ ਚੰਗੀ ਤਰ੍ਹਾਂ। ਆ ਦੇਖੋ, ਇਹ ਚੰਗੀ ਤਰ੍ਹਾਂ ਗਰਮ ਹੋ ਗਿਆ।
ਸਿਰਫ ਗਰਮ ਹੀ ਕੀਤਾ, ਇਹਨੂੰ ਬਹੁਤ ਜ਼ਿਆਦਾ ਆਪਾਂ ਜਲਾਉਣਾ ਨਹੀਂ ਹੈ। ਹੁਣ ਇਸ ਪੁਆਇੰਟ ਤੇ ਆਪਾਂ ਇਹਨੂੰ ਇਹਦੇ ਵਿੱਚ ਪਾ ਦਾਂਗੇ। ਹਲਕੇ ਹਲਕੇ ਹੱਥਾਂ ਨਾਲ ਤੁਸੀਂ ਇੱਕ ਸਪੈਚੂਲਾ ਲੈ ਲਿਓ, ਇੱਕ ਕੜਛੀ ਲੈ ਲਿਓ ਇਹਨੂੰ ਮਿਕਸ ਕਰਨ ਲਈ, because ਇਹ ਗਰਮ ਹੈ ਇਸ ਟਾਈਮ। ਇੱਕ ਵਾਰੀ ਇਹਨੂੰ ਇਸਦੇ ਨਾਲ ਮਿਕਸ ਕਰ ਲਓ, ਉਸ ਤੋਂ ਬਾਅਦ ਤੁਸੀਂ ਆਪਣੇ ਹੱਥਾਂ ਨਾਲ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓਗੇ। ਇੱਕ ਵਾਰੀ ਮਿਕਸ ਹੋ ਗਿਆ, ਹੁਣ ਤੁਸੀਂ ਆਪਣੇ ਹੱਥਾਂ ਨਾਲ ਮਿਕਸ ਕਰ ਸਕਦੇ ਹੋ। ਬਹੁਤ ਸੋਹਣੀ ਤਰ੍ਹਾਂ, ਜਿਸ ਤਰ੍ਹਾਂ ਇੱਕ ਬਹੁਤ ਸੋਹਣਾ ਟੈਕਸਚਰ ਆਇਆ ਇਹਦੇ ਵਿੱਚ। ਇਹ ਆਪਣੀ ਇਮਿਊਨਿਟੀ ਲਈ, ਆਪਣੇ ਗੋਡਿਆਂ ਦੇ ਦਰਦ ਲਈ, ਆਪਣੇ ਕਮਰ ਦੇ ਦਰਦ ਲਈ, ਹਰ ਚੀਜ਼ ਲਈ ਬਹੁਤ ਲਾਭਦਾਇਕ। ਆ ਦੇਖੋ, ਸਾਰਾ ਬਹੁਤ ਸੋਹਣੀ ਤਰ੍ਹਾਂ ਮਿਕਸ ਹੋ ਗਿਆ। ਆ ਦੇਖੋ, ਆਪਾਂ ਹੁਣ ਬਹੁਤ ਵਧੀਆ ਗਰਮ ਗਰਮ, ਜਦੋਂ ਇਹ ਮਟੀਰੀਅਲ ਗਰਮ ਹੈ ਉਸੇ ਟਾਈਮ ਇਹ ਪਿੰਨੀਆਂ ਬਣਾ ਲੈਣੀਆਂ ਆਪਾਂ। ਔਰ ਦੇਖੋ ਕਿੰਨੀ ਸੋਹਣੀਆਂ ਪਿੰਨੀਆਂ ਬਣ ਰਹੀਆਂ। ਇਹ ਇੱਕ ਪਿੰਨੀ ਬਹੁਤ ਹੀ ਜ਼ਿਆਦਾ ਰਿਚ ਇਨ ਫਾਈਬਰ, ਪ੍ਰੋਟੀਨ ਔਰ ਬਹੁਤ ਸਾਰੇ ਵਿਟਾਮਿਨਸ ਇਹਦੇ ਵਿੱਚ ਹੈ, ਜਿਹੜੇ ਆਪਾਂ ਨੂੰ ਕਿਸੇ ਵੀ ਬਿਮਾਰੀ ਤੋਂ ਦੂਰ ਰੱਖਣ 'ਚ ਹੈਲਪ ਕਰ ਸਕਦੇ ਆ। ਦੇਖੋ ਕਿੰਨੀ ਸੋਹਣੀਆਂ ਪਿੰਨੀਆਂ ਬਣ ਰਹੀਆਂ। ਇੱਕ ਪਿੰਨੀ ਡੇਲੀ ਤੁਸੀਂ ਦੁੱਧ ਨਾਲ ਲਓ, ਇਹਦੇ ਨਾਲ ਤੁਹਾਡਾ ਕੋਈ ਵੀ ਤਰ੍ਹਾਂ ਦਾ ਦਰਦ ਹੈ ਜੋ ਬੋਨਸ ਦਾ ਹੁੰਦਾ, ਜੁਆਇੰਟਸ ਦਾ ਹੁੰਦਾ, ਉਹ ਤੁਹਾਡੀ ਪ੍ਰੋਟੀਨ ਦੀ, ਜਿਹੜੇ ਆਪਾਂ ਐਕਸਟਰਾ ਪ੍ਰੋਟੀਨ ਲੈਣ ਦੀ ਕੋਸ਼ਿਸ਼ ਕਰਦੇ, ਉਹ ਲੈਣ ਦੀ ਲੋੜ ਨਹੀਂ ਪਏਗੀ ਜੇ ਤੁਸੀਂ ਆ ਪਿੰਨੀਆਂ ਡੇਲੀ ਇੱਕ ਸਵੇਰੇ ਇੱਕ ਸ਼ਾਮ ਜੇ ਤੁਸੀਂ ਖਾ ਲੈਂਦੇ ਹੋ।
ਫਾਈਨਲੀ ਪਿੰਨੀ ਬਣ ਕੇ ਤਿਆਰ ਆ ਜੀ, ਆਪਾਂ ਟੇਸਟ ਕਰਨ ਲੱਗੇ ਆ। ਆਪਾਂ ਡਾਕਟਰ ਸਾਹਿਬ ਦਾ ਬਹੁਤ thank you ਕਰਦੇ ਆ ਕਿਉਂਕਿ ਇਹ ਪਿੰਨੀਆਂ ਅਕਸਰ ਬਣਾਉਂਦੇ ਰਹਿੰਦੇ ਨੇ। ਸੋ ਅਗਰ ਤੁਸੀਂ ਸਾਡੀ ਵੀਡੀਓ ਦੇਖ ਕੇ ਘਰ ਦੇ ਵਿੱਚ ਇਹ ਪਿੰਨੀਆਂ ਬਣਾਈਆਂ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਔਰ ਜਿਨ੍ਹਾਂ ਦੇ ਗੋਡਿਆਂ 'ਚ ਦਰਦ ਹੈ, ਲੱਕ 'ਚ ਦਰਦ ਹੈ ਜਾਂ ਸਾਹ ਦੀ ਦਿੱਕਤ ਹੈ, ਉਹਨਾਂ ਲਈ ਇਹ ਇੱਕ ਰਾਮਬਾਣ। ਸੋ ਕਿੱਦਾਂ ਦੀ ਤੁਹਾਨੂੰ ਵੀਡੀਓ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਸੋ ਇੱਕ ਵਾਰੀ ਫੇਰ ਸਭ ਤੋਂ ਪਹਿਲਾਂ ਡਾਕਟਰ ਵਿਭਾ ਸਰਾਂ ਦਾ ਮੈਂ ਧੰਨਵਾਦ ਕਰਦਾ ਔਰ ਉਸ ਤੋਂ ਬਾਅਦ ਸਾਡੇ ਪਿਆਰੇ ਜਿਹੜੇ ਮੈਂਬਰ ਨੇ ਸਾਡੇ ਨਾਲ ਤੁਸੀਂ ਜੁੜੇ ਹੋਏ ਹੋ, ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਸੋ ਮਿਲਾਂਗੇ ਜਲਦ ਜੀ ਇੱਕ ਨਵੀਂ ਵੀਡੀਓ, ਇੱਕ ਨਵੇਂ ਟੌਪਿਕ ਨਾਲ। ਐਦਾਂ ਹੀ ਸਾਨੂੰ ਪਿਆਰ ਦਿੰਦੇ ਰਹੋ। ਸੋ ਇੱਕ ਵਾਰੀ ਫੇਰ ਮੇਰੇ ਵੱਲੋਂ ਔਰ ਡਾਕਟਰ ਵਿਭਾ ਸਰਾਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਾਂ ਟੇਸਟ ਕਰਨਾ ਭੁੱਲ ਗਏ ਸੀ, ਹੁਣ ਆਪਾਂ ਇੱਕ ਵਾਰੀ ਟੇਸਟ ਕਰਦੇ ਹਾਂ। ਇਸ ਦੇ ਨਾਲ ਇੱਕ ਦੁੱਧ ਦਾ ਕੱਪ ਹੋਵੇ, ਮੈਂ ਕਹਿੰਦਾ ਸਾਰੀਆਂ ਸਰਦੀਆਂ ਠੰਡ ਨਹੀਂ ਲੱਗੇਗੀ। ਸੋ ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਟੇਸਟ ਬਹੁਤ ਹੀ ਸਵਾਦ ਹੈ, ਤੁਸੀਂ ਵੀ ਇੱਕ ਵਾਰੀ ਜ਼ਰੂਰ ਬਣਾਇਓ।